Punjab ਦੇ ਵਿੱਚ ਮੰਡੀਆਂ 'ਚ ਕਣਕ ਆਉਣੀ ਸ਼ੁਰੂ ਹੋ ਗਈ ਹੈ, ਪਰ ਹਜੇ ਤੱਕ ਇਸ ਦੇ ਵਿੱਚ ਤੇਜ਼ੀ ਨਹੀਂ ਆਈ ਹੈ। ਗੱਲ Gurdaspur ਦੀ ਕਰੀਏ ਤਾਂ ਅੱਜ ਸਵੇਰੇ ਤੱਕ ਮੰਡੀ ਦੇ ਵਿੱਚ ਸਿਰਫ 261 metric ਟਨ ਫਸਲ ਹੀ ਪਹੁੰਚੀ ਸੀ, ਜਿਸ ਦੇ ਵਿੱਚੋਂ 80 metric ਟਨ ਕਣਕ ਏਜੰਸੀਆਂ ਵੱਲੋਂ ਖਰੀਦ ਲਈ ਗਈ ਹੈ। ਸੋ ਫਿਲਹਾਲ ਲਿਫਟਿੰਗ ਸ਼ੁਰੂ ਨਾ ਹੋਣ ਕਰਕੇ ਖਰੀਦੀ ਗਈ ਫਸਲ ਵੀ ਮੰਡੀ ਦੇ ਵਿੱਚ ਹੀ ਪਈ ਹੋਈ ਹੈ। ਦੂਜੇ ਪਾਸੇ ਦੇਰ ਰਾਤ ਕਰੀਬ 1 ਘੰਟਾ ਹੋਈ ਬਰਸਾਤ ਕਾਰਨ ਬੇਸ਼ੱਕ ਖੇਤਾਂ ਦੇ ਵਿੱਚ ਪੂਰੀ ਤਰ੍ਹਾਂ ਪੱਕ ਚੁੱਕੀ ਫਸਲ ਨੂੰ ਬਹੁਤ ਜ਼ਿਆਦਾ ਨੁਕਸਾਨ ਨਹੀਂ ਹੋਇਆ, ਪਰ ਫਿਰ ਵੀ ਥੋੜੀ ਬਹੁਤ ਫਸਲ ਖਰਾਬ ਜ਼ਰੂਰ ਹੋਈ ਹੈ। ਬਾਰਿਸ਼ ਕਾਰਨ ਫਸਲ ਦੀ ਵਾਢੀ ਦੇ ਵਿੱਚ ਵੀ ਕੁਝ ਦਿਨ ਹੋਰ ਦੇਰ ਹੋ ਜਾਏਗੀ, ਕਿਉਂਕਿ ਸਰਕਾਰ ਦੇ ਵੱਲੋਂ ਫਸਲ ਪੂਰੀ ਤਰ੍ਹਾਂ ਸੁਕਾ ਕੇ ਕਿਸਾਨਾਂ ਨੂੰ ਮੰਡੀਆਂ ਵਿੱਚ ਲਿਆਉਣ ਦੀ ਹਦਾਇਤ ਦਿੱਤੀ ਗਈ ਹੈ।
ਹਾਲਾਂਕਿ ਪੰਜਾਬ ਦੀਆਂ ਮੰਡੀਆਂ ਵਿੱਚ ਖਰੀਦ 1 ਅਪ੍ਰੈਲ ਤੋਂ ਸ਼ੁਰੂ ਹੋ ਗਈ ਸੀ, ਲੇਕਿਨ ਮੰਡੀਆਂ ਵਿੱਚ ਫਸਲ ਆਉਣੀ 13 ਅਪ੍ਰੈਲ ਤੋਂ ਬਾਅਦ ਸ਼ੁਰੂ ਹੋਈ ਹੈ। ਜੇ ਗੱਲ ਕਰੀਏ Gurdaspur ਦੀ ਤਾਂ Gurdaspur ਦੀ ਮੰਡੀ ਵਿੱਚ ਵੀ 13 ਅਪ੍ਰੈਲ ਤੋਂ ਬਾਅਦ ਫਸਲ ਆਉਣੀ ਸ਼ੁਰੂ ਹੋ ਚੁੱਕੀ ਹੈ ਔਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, Gurdaspur ਦੀ ਮੇਨ ਦਾਣਾ ਮੰਡੀ ਵਿੱਚ ਖੜੇ ਹਾਂ, ਜਿੱਥੇ ਕਣਕ ਲਗਾਤਾਰ ਆ ਰਹੀ ਹੈ। ਹਾਲਾਂਕਿ ਬਾਰਿਸ਼ ਨੇ, ਦੇਰ ਰਾਤ ਆਈ ਬਾਰਿਸ਼ ਨੇ ਨੁਕਸਾਨ ਵੀ ਕੀਤਾ ਥੋੜਾ ਬਹੁਤਾ, ਲੇਕਿਨ ਫਿਰ ਵੀ ਕਿਸਾਨ ਲਗਾਤਾਰ ਕਣਕ ਲਿਆ ਰਹੇ ਆ। ਜਿਹੜੇ ਵਾਢੀ ਕਰ ਚੁੱਕੇ ਆ, ਉਹ ਹੌਲੀ ਹੌਲੀ ਆਪਣੀ ਫਸਲ ਮੰਡੀ ਵਿੱਚ ਲਿਆ ਰਹੇ ਆ ਔਰ ਲਗਾਤਾਰ ਖਰੀਦ ਵੀ ਹੋ ਰਹੀ ਹੈ। ਇਸ ਵੇਲੇ ਕੁਝ ਕਿਸਾਨ ਵੀ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਵੀ ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ ਭਾਜੀ, ਕਿੱਥੋਂ ਆਏ ਹੋ?
ਤਿਬੜੀ ਤੋਂ।
ਹੋ ਗਈ ਹੈ ਕਣਕ ਤੁਲਵਾਈ ਵਗੈਰਾ ਹੋ ਗਈ ਹੈ ਤੁਹਾਡੀ?
ਨਹੀਂ, ਤੁਲਵਾਈ ਅਜੇ ਨਹੀਂ ਹੋਈ।
ਕਿਦੋਂ ਆਏ ਸੀ?
ਮੈਂ ਕੱਲ ਸ਼ਾਮ ਨੂੰ ਆਇਆ ਜੀ।
ਕੱਲ ਸ਼ਾਮ ਨੂੰ। ਤੇ ਦੇਰ ਰਾਤ ਬਾਰਿਸ਼ ਵੀ ਹੋਈ ਹੈ, ਕੋਈ ਨੁਕਸਾਨ ਤੇ ਨਹੀਂ ਹੋਇਆ ਫਸਲ ਦਾ?
ਨਹੀਂ, ਕੋਈ ਨੁਕਸਾਨ ਨਹੀਂ ਹੋਇਆ, ਤਰਪਾਲਾਂ ਪਾ ਕੇ ਉਹਨਾਂ ਢੱਕ ਦਿੱਤੀ ਸੀ।
ਤਰਪਾਲਾਂ ਪਾ ਕੇ।
ਹਾਂਜੀ।
ਮਤਲਬ ਸੈਟੀਸਫਾਈਡ ਹੋ ਮੰਡੀ 'ਚ ਜਿਹੜੇ ਪ੍ਰਬੰਧ ਪਹਿਲੇ ਕੀਤੇ ਗਏ?
ਹਾਂ, ਡੈਫੀਨੇਟਲੀ ਸੈਟੀਸਫਾਈਡ।
ਤੇ ਪਿਛਲੀ ਵਾਰ ਜਿੱਦਾਂ ਕਿਸਾਨ ਖੱਜਲ ਖਰਾਬ ਵੀ ਥੋੜੇ ਹੋਣ ਦੀਆਂ ਸ਼ਿਕਾਇਤਾਂ ਆਈਆਂ ਸੀ, ਉਹ ਕੀ ਲੱਗਦਾ ਕਿ ਇਸ ਵਾਰ ਹੋਏਗਾ ਕੁਝ?
ਪੈਡੀ ਸੀਜ਼ਨ ਵਿੱਚ?
ਹਾਂਜੀ।
ਉਹ ਤਾਂ ਫਿਰ ਬਹੁਤ ਜ਼ਿਆਦਾ ਹੋਇਆ ਹੈ ਜੀ।
ਇਸ
ਆਰਥਿਕ ਪੱਖੋਂ ਵੀ ਹੋਇਆ ਤੇ ਸਾਰੇ ਪੱਖੋਂ ਹੋਇਆ ਜੀ ਉਹ ਤੇ ਬਹੁਤ।
ਲੱਗਦਾ ਇਸ ਵਾਰ ਕਣਕ ਦਾ ਪੂਰਾ ਮੁੱਲ ਮਿਲ ਜਾਏਗਾ ਜੋ ਤੈਅ ਹੈ?
ਇਹ ਤਾਂ ਹੁਣ ਮੌਕਾ ਦੱਸੂਗਾ, ਅੱਜ ਆਏ ਆ, ਲੱਗ ਜੂ ਪਤਾ।
ਵੈਸੇ ਸਰਕਾਰ ਨੇ ਵੈਸੇ ਇਸ ਵਾਰ ਅਰੇਂਜਮੈਂਟ ਬਹੁਤ ਵਧੀਆ ਕੀਤੇ, ਇੱਕ ਦਿਨ ਬਾਅਦ ਹੀ ਖਾਤਿਆਂ 'ਚ ਪੈਸੇ ਆ ਜਾਣੇ ਆ।
ਬਿਲਕੁਲ।
ਲੱਗਦਾ ਤੇ ਹੈ ਕਿ ਸਹੀ ਰਹੇਗਾ ਇਸ ਵਾਰ।
ਦੇਖੋ ਜੀ, ਹੁਣ ਉਹ ਤੇ ਆਉਣ ਤੇ ਪਤਾ ਲੱਗੂਗਾ।
ਕੱਲ ਦੀ ਬਾਰਿਸ਼ ਦੀ ਗੱਲ ਕੀਤੀ ਜਾਏ ਤੇ ਕਿੰਨਾ ਕੁ ਨੁਕਸਾਨ ਹੋਇਆ ਲੱਗਦਾ ਕਿਸਾਨਾਂ ਦੀ ਫਸਲ ਦਾ?
ਨੁਕਸਾਨ ਕੋਈ ਖਾਸ ਨਹੀਂ ਹੋਇਆ ਇਹਦੇ ਨਾਲ, ਮਤਲਬ ਡੈਫੀਨੇਟ ਜਿਹੜੇ ਜਿਹਨਾਂ ਦੇ ਓਪਨ ਦੇ ਵਿੱਚ ਹੀ ਥੋੜਾ ਬਹੁਤਾ ਉਹਨਾਂ ਦਾ ਹੋਇਆ, ਜਿੰਨਾ ਆਪਣੀ ਕਵਰਿੰਗ ਦੇ ਲਈ ਕਿਸੇ ਚੀਜ਼ ਦੀ ਜਾਂ ਅੰਦਰ ਲਾਤੀ, ਸ਼ੈੱਡ ਵਗੈਰਾ ਤੇ ਲਾਤੀ, ਉਹ ਤੇ ਠੀਕ ਰਿਹਾ ਬਿਲਕੁਲ, ਕੋਈ ਗੱਲ ਨਹੀਂ।
ਜਿਨ੍ਹਾਂ ਨੇ ਵੱਢ ਕੇ ਟਰਾਲੀਆਂ ਵਿੱਚ ਰੱਖੀ, ਉਹਨਾਂ ਦਾ ਨੁਕਸਾਨ ਹੋਇਆ ਹੋਏਗਾ।
ਹਾਂ, ਜੇ ਤੇ ਓਪਨ ਵਿੱਚ ਨੁਕਸਾਨ ਆ, ਜੇ ਸ਼ੈੱਡ ਥੱਲੇ ਲਾਤੀ ਫਿਰ ਤਾਂ ਕੋਈ ਨੁਕਸਾਨ ਨਹੀਂ ਉਹਦਾ। ਹਾਂਜੀ।
ਬਾਰਿਸ਼ ਤੋਂ ਬਾਅਦ ਕਿਸਾਨ ਨੂੰ ਵਾਢੀ ਵਿੱਚ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ? ਕੁਝ ਪੈਸੇ ਵਗੈਰਾ, ਖਰਚਾ ਵਗੈਰਾ ਵੀ ਵੱਧਦਾ?
ਵੈਸੇ ਕੰਬਾਈਨ ਵਗੈਰਾ ਦਾ ਜਿਹੜਾ ਖਰਚਾ ਵੱਧ ਜਾਂਦਾ ਆ, ਇਸ ਕਰਕੇ ਥੋੜਾ ਬਹੁਤਾ ਜਿਹੜਾ ਨੀਚੇ ਰਹਿ ਜਾਂਦਾ ਵਾ ਜ਼ਮੀਨ ਦੇ ਨਾਲ ਜਿਹੜਾ ਲੱਗ ਜਾਂਦੀ ਕਣਕ, ਉਹਦਾ ਥੋੜਾ ਨੁਕਸਾਨ ਵੀ ਹੁੰਦਾ ਵਾ, ਪੂਰੀ ਚੁਕਾਈ ਨਹੀਂ ਹੁੰਦੀ ਉਸ ਚੀਜ਼ ਦੀ, ਇਸ ਕਰਕੇ ਥੋੜਾ ਨੁਕਸਾਨ ਤੇ ਫਿਰ ਹੁੰਦਾ ਜੀ ਹਰ ਚੀਜ਼ ਦਾ।
ਤੇ ਬਿਲਕੁਲ ਜੀ, ਇਹ ਤੇ ਕਿਸਾਨ ਸੀ। ਚੇਅਰਮੈਨ ਮਾਰਕੀਟ ਕਮੇਟੀ ਭਾਰਤ ਭੂਸ਼ਣ ਸ਼ਰਮਾ ਵੀ ਸਾਡੇ ਨਾਲ ਮੌਜੂਦ ਹੈ। ਕਿੰਨੀ ਕੁ ਫਸਲ ਆ ਚੁੱਕੀ ਹੈ ਔਰ ਕਿੰਨੀ ਖਰੀਦ ਹੋ ਚੁੱਕੀ ਹੈ ਹੁਣ ਤੱਕ?
261 ਦੇਖੋ ਜੀ ਕੁਇੰਟਲ ਜਿਹੜੀ metric ਟਨ ਜਿਹੜੀ ਹੈ ਫਸਲ ਜਿਹੜੀ ਆ ਉਹ ਆ ਚੁੱਕੀ ਹੈ ਇੱਥੇ ਅਰਾਈਵਲ, ਔਰ ਉਹਦੇ ਵਿੱਚੋਂ 31% ਜਿਹੜੀ ਹੈ ਉਹ ਸੇਲ ਆਊਟ ਹੋ ਗਈ ਹੈ। ਹਾਂਜੀ, ਤੇ ਬਾਕੀ ਹੁਣ ਆ ਰਹੀ ਹੈ ਫਸਲ 80 ਕੁਇੰਟਲ ਦੇ ਕਰੀਬ।
ਜਿਹੜੀ ਸੇਲ ਹੋ ਚੁੱਕੀ ਹੈ, ਕੰਪਨੀਆਂ ਵੱਲੋਂ ਚੁੱਕੀ ਜਾ ਚੁੱਕੀ ਹੈ?
ਨਹੀਂ, ਹਾਲੇ ਲਿਫਟਿੰਗ ਨਹੀਂ ਚਾਲੂ ਹੋਈ, ਅੱਜ ਜਾਂ ਕੱਲ ਦੇ ਵਿੱਚ ਲਿਫਟਿੰਗ ਚਾਲੂ ਹੋਈ।
ਰਾਤ ਬਾਰਿਸ਼ ਆਈ ਹੈ, ਪ੍ਰਬੰਧਾਂ ਦੀ ਗੱਲ ਕੀਤੀ ਜਾਏ ਤੇ ਕੋਈ ਖਰਾਬ ਤੇ ਨਹੀਂ ਹੋਈ ਫਸਲ?
ਨਹੀਂ, ਕੋਈ ਨਹੀਂ। ਐਸਾ ਸਾਡੇ ਸੈਕਟਰੀ ਸਾਹਿਬ ਇੱਥੇ ਚੱਕਰ ਮਾਰ ਕੇ ਗਏ ਨੇ ਸ਼ਾਮ ਨੂੰ, ਔਰ ਹਰ ਇੱਕ ਟ੍ਰੇਡਰਸ ਨੂੰ ਇਹ ਇੰਸਟਰਕਸ਼ਨਸ ਹੁੰਦੀਆਂ ਨੇ, ਲਾਇਸੈਂਸੀ ਨੇ ਸਾਡੇ, ਕਿ ਤਰਪਾਲਾਂ ਜਿਹੜੀਆਂ 20 20 ਜਿਹੜੀਆਂ ਹੋਣੀਆਂ ਬਹੁਤ ਜ਼ਰੂਰੀ ਹੈ। ਤਰਪਾਲਾਂ ਦਿੱਤੀਆਂ, ਤਰਪਾਲਾਂ ਪਈਆਂ ਨੇ ਉੱਪਰ, ਦੇਤੀਆਂ ਸੀਗੀਆਂ। ਤੇ ਆਲ ਆਫ ਸਡਨ ਇਹ ਬਾਰਿਸ਼ ਆ ਗਈ, ਹਨੇਰੀ ਆ ਗਈ।
ਇੱਕਦਮ ਹੈ।
ਤਾਂ ਹਾਂ, ਇੱਕਦਮ ਆ ਗਈ ਹੈ, ਤਾਂ ਦੇ ਵਰ ਰੈਡੀ ਔਰ ਉਹਨਾਂ ਨੇ ਬਿਲਕੁਲ ਇਹਨੂੰ ਮਹਿਫੂਜ਼ ਕੀਤਾ।
ਤੇ ਹੋਰ ਕੀ ਹਦਾਇਤਾਂ ਦਿੱਤੀਆਂ ਗਈਆਂ ਕਿਸਾਨਾਂ ਨੂੰ ਜਾਂ ਆੜ੍ਹਤੀਆਂ ਨੂੰ?
ਇਹੋ ਹੀ ਹੈ, ਮੋਇਸਚਰ ਜਿਹੜਾ ਨਾ ਅਸੀਂ ਕੰਪਰੋਮਾਈਜ਼ ਨਹੀਂ ਕਰਾਂਗੇ। ਸਾਡੇ ਸੈਕਟਰੀ ਸਾਹਿਬ ਨੇ ਮੈਨੂੰ ਗਾਈਡ ਕੀਤਾ ਸੀ, ਮੈਂ ਚੰਡੀਗੜ੍ਹ ਗਿਆ ਦਾ ਸੀਗਾ ਤੇ ਕੁਝ ਟਰਾਲੀਆਂ ਆਈਆਂ ਸੀ ਜਿਨ੍ਹਾਂ 'ਚ ਮੋਇਸਚਰ ਬਹੁਤ ਸੀਗਾ, 20 21 ਦੇ ਕਰੀਬ ਸੀਗਾ। ਉਹ ਅਸੀਂ ਟਰਾਲੀਆਂ ਵਾਪਸ ਭੇਜਤੀਆਂ ਕਿ ਉਹ ਅਸੀਂ ਬਾਉਂਡ ਨਹੀਂ ਕਰਨਾ ਚਾਹੁੰਦੇ ਇੱਥੇ ਖਿਲਾਰਨ, ਹੋਰ ਵੀ ਕਈਆਂ ਨੇ ਆਪਣੀ ਜਿੰਸ ਲੈ ਕੇ ਆਣੀ ਹੈ, ਕਣਕ ਲੈ ਕੇ ਆਣੀ ਹੈ, ਤਾਂ ਉਹਨਾਂ ਨੂੰ ਵਾਪਸ ਕੀਤਾ ਕਿ ਨਵੀਂ ਜਿਹੜੀ ਹੈ ਆਪਣੇ 12 ਜਿਹੜੀ ਹੈ ਨਾ, ਉਹਦੇ ਨਾਲ ਕੰਪਰੋਮਾਈਜ਼ ਨਹੀਂ ਹੈ, ਨਵੀਂ ਆਪਣੀ ਜਿਹੜੀ ਆ ਉਹ ਟਰੈਕਟਰ ਨੂੰ ਕਿਹਾ।
ਕੀ ਕੀ ਕਾਰਨ ਹੋ ਸਕਦਾ ਹੈ ਇੰਨੇ ਮੋਇਸਚਰ ਦਾ? ਕਿਉਂਕਿ ਬਾਰਿਸ਼ ਤੇ ਰਾਤ ਹੀ ਆਈ ਹੈ, ਤੁਸੀਂ ਕਹਿ ਰਹੇ ਪਰਸੋਂ ਵੀ ਟਰਾਲੀ ਆਈਆਂ, 20% ਮੋਇਸਚਰ ਹੀ ਉਹਦੇ 'ਚ।
ਕਈ ਵਾਰੀ ਇਸ ਤਰ੍ਹਾਂ ਹੁੰਦਾ ਹੈ, ਅਗੇਤੀ ਪਛੇਤੀ ਕਣਕ ਵੀ ਲੱਗੀ ਹੁੰਦੀ ਆ, ਉਹ ਮਿਕਸ ਕਿਤੇ ਹਰੇ ਦਾਣੇ ਹੁੰਦੇ ਨੇ, ਉਹਦੇ ਨਾਲ ਹੋ ਜਾਂਦਾ ਵਾ। ਹਾਂਜੀ, ਔਰ ਕੰਬਾਈਨਸ ਜਿਹੜੀਆਂ ਲੱਗਦੀਆਂ ਨੇ ਉਹ ਵੀ ਇੱਕ ਸ਼ਡਿਊਲ ਦਾ ਟਾਈਮ ਦਿੱਤਾ ਹੋਇਆ ਗਵਰਨਮੈਂਟ ਨੇ ਕਿ ਇਸ ਟਾਈਮ ਤੋਂ ਇਸ ਟਾਈਮ ਦੇ ਵਿੱਚ ਲੋ ਰਾਤ ਨੂੰ।
ਰਾਤ ਵੇਲੇ, ਹਾਂ, ਤਰੇਲ ਜਿੱਥੇ ਪੈਂਦੀ ਹੈ।
ਹਾਂਜੀ, ਤਰੇਲ ਪੈਂਦੀ ਹੈ ਤਾਂ ਉਹ ਵੀ ਇੱਕ ਫੈਕਟਰ ਬਣ ਜਾਂਦਾ।
ਤੇ ਕੀ ਹੋਰ ਕਿਸਾਨਾਂ ਨੂੰ ਕਹਿਣਾ ਚਾਹੋਗੇ, ਕੀ ਹਦਾਇਤਾਂ ਦੇਣਾ ਚਾਹੋਗੇ?
ਕਿਸਾਨ ਵੀਰਾਂ ਨੂੰ ਇਹੋ ਹੀ ਹੈਗਾ ਵਾ ਕਿ ਆਪਣੀ ਫਸਲ ਜਿਹੜੀ ਹੈ ਜੇ ਤੁਸੀਂ ਸਾਫ਼ ਕਰਕੇ ਲਿਆ ਸਕਦੇ ਹੋ, ਹਾਂਜੀ, ਉਹ ਲਿਆਓ, ਔਰ ਆਪਣਾ ਇੱਥੇ ਜਿਹੜਾ ਤੋਲ ਮੋਲ ਜਿਹੜਾ ਨਾ ਉਹ ਜ਼ਰੂਰ ਕਰੋ, ਕਿਉਂਕਿ ਅੱਜ ਮੈਂ ਜਿੰਨੇ ਵੀ ਏਜੰਸੀਜ਼ ਦੇ ਇੰਸਪੈਕਟਰਸ ਨੇ ਉਹਨਾਂ ਦੀ ਮੀਟਿੰਗ ਬੁਲਾਈ ਹੈ ਕਿ ਕੋਈ ਕੰਪਰੋਮਾਈਜ਼ ਨਹੀਂ ਹੋਏਗਾ, ਜਿਸ ਤਰ੍ਹਾਂ ਮਤਲਬ ਕੋਈ ਇਸ ਤਰ੍ਹਾਂ ਲੁੱਟ ਖਸੁੱਟ ਕਿਸਾਨ ਦੀ ਨਹੀਂ ਹੋਏਗੀ।
ਆੜ੍ਹਤੀਆਂ ਦੀ ਆਂਦੀ ਹੈ, ਕਈ ਵਾਰੀ ਸ਼ਿਕਾਇਤ ਆਂਦੀ ਹੈ ਕਿ ਘੱਟ ਤੋਲਦੇ ਆ।
ਹਾਂ, ਨਹੀਂ,
ਜੇ ਗੱਲ ਕਰੀਏ ਕਿਸਾਨਾਂ ਦੇ ਪ੍ਰਬੰਧਾਂ ਦੀ, ਕਿਸਾਨਾਂ ਲਈ ਕੀ ਕੀ ਖਾਸ ਪ੍ਰਬੰਧ ਕੀਤੇ ਗਏ ਹੈ?
ਇਸ ਤਰ੍ਹਾਂ ਹੈ ਜੀ, ਉਹਨਾਂ ਦੀ ਲਾਈਟ ਜਿਹੜੀ ਹੈ, ਟਾਵਰਸ ਦੀ ਲਾਈਟ ਸਭ ਤੋਂ ਹੈ, ਸਫਾਈ ਹੈਗੀ ਆ, ਪਾਣੀ ਦਾ ਪ੍ਰਬੰਧ ਹੈਗਾ ਵਾ। ਹੋਰ ਜਿਹੜੇ ਜਿਹੜੇ ਟਾਇਲਟਸ ਹੈਗੀਆਂ ਨੇ ਉਹਨਾਂ ਦੀ, ਜਿੱਥੇ ਨਹੀਂ ਹੈਗੀ ਟਾਇਲਟਸ ਉੱਥੇ ਅਸੀਂ ਠੇਕੇਦਾਰ ਨੂੰ ਕਿਹਾ ਉਹ ਆਰਜੀ ਟਾਇਲਟਸ ਵਗੈਰਾ ਵਾਸ਼ਰੂਮ ਬਣਾਉਣ, ਉਹ ਬਣੇ ਨੇ। ਔਰ ਕਿਸਾਨਾਂ ਦੇ ਰਹਿਣ ਵਾਸਤੇ ਵੀ, ਬੈਠਣ ਵਾਸਤੇ ਵੀ ਜਿਹੜੀ ਜਗ੍ਹਾ ਹੈਗੀ ਆ, ਔਰ ਉਹਨਾਂ ਲਈ ਚੇਅਰਸ ਵਗੈਰਾ ਹੈਗੇ ਨੇ, ਉਹ ਸਭ ਇਸੇ ਪ੍ਰਬੰਧਾਂ ਦੇ ਵਿੱਚ ਆਉਂਦਾ ਹੈ।
ਪੇਮੈਂਟ ਦਾ ਸਿਸਟਮ ਸਿੱਧਾ ਖਾਤਿਆਂ 'ਚ ਹੀ ਕੀਤਾ ਗਿਆ?
ਹਾਂਜੀ, ਉਹ ਤੇ ਗਵਰਨਮੈਂਟ ਦੀ ਇੰਸਟਰਕਸ਼ਨਸ ਹੈਗੀਆਂ ਵਿਦ ਆਨਲਾਈਨ 24 ਆਵਰ ਉਹ ਜਿਹੜੀਆਂ ਪੇਮੈਂਟਸ ਉਹਨਾਂ ਦੇ ਕਿਸਾਨਾਂ ਦੇ ਵਿੱਚ ਅਕਾਊਂਟ 'ਚ ਜਾਏਗੀ।
ਤੇ ਬਿਲਕੁਲ ਜੀ, ਮੰਡੀ ਵਿੱਚ ਕਣਕ ਆਣੀ ਸ਼ੁਰੂ ਹੋ ਗਈ ਹੈ ਔਰ ਪ੍ਰਬੰਧ ਵੀ ਮੁਕੰਮਲ ਕਰ ਲਏ ਗਏ ਹੈ। ਹਾਲਾਂਕਿ ਬਾਰਿਸ਼ ਕਾਰਨ ਥੋੜੀ ਫਸਲ ਖਰਾਬ ਵੀ ਹੋਈ ਹੈ, ਲੇਕਿਨ ਇੱਕ ਦੋ ਦਿਨ ਵਿੱਚ ਤੇਜ਼ੀ ਨਾਲ ਫਸਲ ਆਣੀ ਸ਼ੁਰੂ ਹੋ ਜਾਏਗੀ। Gurdaspur ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ, India News Punjab.